ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਆ ਚਾਲੂ ਕੀਤਾ ਨੂੰ ਬੰਦ ਕਰੋ। ਵੀ ਅਲਮਾਰੀ ਦਾ ਪੇਂਟ ਸੁੱਕ ਗਿਆ ਤੇ ਅੱਜ ਦਾ ਫਿਰ ਪੱਲੇ ਪੁੱਲੇ ਤੇ ਚਾੜੀਏ ਹੈਂ। ਪਹਿਲਾਂ ਉੱਪਰ ਦੇਖ ਕੇ ਆਉਂਦੇ ਵੀਰ ਕੀ ਕਰਨ ਡਏ। ਨੇ ਕਰਤਾ ਪਲਸਤਰ ਆ, ਕੱਲ੍ਹ ਕਰਤੀ ਸੀ, ਅੱਜ ਕਰਨ ਡਏ ਆ। ਬੱਦਲ ਫੇਰ ਹੋ ਗਿਆ। ਚਾਹ ਪੀਣੀ ਹੁੰਦਾ? ਹਾਂਜੀ ਦੋਸਤੋ, ਹਾਂਜੀ, ਕੀ ਹਾਲ ਜੀ? ਠੀਕ ਠਾਕ ਜੀ? ਹੈਂ ਸੋਹਣਿਆ। ਇੱਧਰ ਸਮੱਸਿਆ ਥੋੜੀ ਹੋਰ ਪੈ ਗਈ, ਬੱਦਲ ਬਹੁਤ ਆ ਗਿਆ। ਆ ਵੀ ਤਾਂ ਆ ਵੀਰਾਂ ਨੇ ਕਰਤੀ ਆ ਕੰਧ ਪਲਸਤਰ, ਉੱਧਰੋਂ ਵੀ ਕਰਤੀ ਆ ਤੇ ਮੀਂਹ ਬਹੁਤ ਆ ਗਿਆ। ਕੰਧ ਕਿੰਨਾ ਵੀ ਤੇਜ਼ ਆ ਗਿਆ ਨਾਲ ਹੀ। ਇਹ ਸਾਰਾ ਲੱਗਦਾ ਕੰਮ ਖਰਾਬ ਹੋ ਜਾਣਾ ਵਾ। ਆਪਣੇ ਨਾਲ ਹੁੰਦੀ ਇਦਾਂ, ਪਤਾ ਨਹੀਂ ਕੀ ਗੱਲ ਆ। ਹੋਰ ਦੋ ਤਿੰਨ ਘੰਟੇ ਨਾ ਪਵੇ ਤੇ ਥੋੜਾ ਜਿਹਾ ਅੱਠ ਵਜੇ ਕੰਮ ਆਪਣਾ। ਲੈ ਵੀ ਮੀਂਹ ਪੈ ਕੇ ਹਟ ਗਿਆ। ਹਾਂਜੀ, ਤੁਸੀਂ ਇੱਥੇ ਬੈਠੇ ਜੇ ਮਾਂ ਪੁੱਤ। ਉਹ ਬੱਲੇ, ਉਹ ਬੱਲੇ ਬੁਗੜੀ, ਮੀਂਹ ਪੈਣ ਡਿਆ ਮੀਂਹ, ਮੈਂ ਮੀਂਹ ਮੀਂਹ ਪੈ ਗਿਆ ਬੜਾ। ਹੈਂ, ਤੂੰ ਕਿੱਥੇ ਗਿਆ ਸੀ?
ਮੈਂ ਨੀ ਹੱਸਣ ਡਈ।
ਨਹੀਂ, ਤੂੰ ਕਿੱਥੇ ਗਿਆ ਸੀ? ਤੂੰ ਕਿੱਥੇ ਗਿਆ ਸੀ ਕੰਦਿਆ? ਕਿੰਨਾ ਮੀਂਹ ਮੀਂਹ ਪੈ ਗਿਆ ਬਾਹਰ, ਮੈਂ ਐਵੇਂ ਭਿੱਜ ਕੇ ਆ ਗਿਆ ਹੈਂ। ਕਦੋਂ ਤੈਨੂੰ ਬੱਬਣ ਡਿਆ ਸੀ ਮੈਂ, ਕਦੋਂ ਦਾ? ਹੈਂ, ਹੁਣ ਆਪਣਾ ਕੰਮ ਵੀ ਕਰ ਲਈਏ ਸ਼ੁਰੂ, ਟਾਈਮ ਨਹੀਂ ਲੱਗਣ ਡਿਆ, ਮਸਾਂ ਟਾਈਮ ਲੱਗਾ। ਕਿਉਂ ਵੀ ਪੱਲੇ ਪੱਲੇ ਚਾੜੀਏ ਤੇ ਸਭ ਬਾਹਰ ਮੋਟਰਸਾਈਕਲ ਮੀਂਹ 'ਚ ਭਿੱਜ ਗਿਆ। ਮੀਂਹ ਤਾਂ ਵੈਸੇ ਹਟ ਹੀ ਗਿਆ ਵਾ, ਵੇਖ ਲੈਂਦੇ ਹਾਂ ਪਾਉਂਦੇ ਕਿ ਨਹੀਂ ਪਾਉਂਦੇ।
ਦੱਸ, ਹੁਣ ਪਾਪਾ ਕੋ ਚਲ ਗਿਆ ਈ। ਪਾਪਾ ਕੋ ਤੂੰ ਵੇਖਾਂ ਕਿੰਨਾ ਖੁਸ਼ ਆ।
ਸੋਹਣੇ ਸੋਹਣੇ ਹੀਰੇ, ਕੀ ਗੱਲ ਮੇਰੇ ਬਾਬੂ ਨੂੰ?
ਵੇਖਾਂ ਵਸ ਆਉਣ ਡਈ।
ਚਲੋ ਆਹ ਕਿ ਚਾਹ ਬਣਾ ਕੇ ਲਿਆਓਗੇ ਚਾਹ, ਆਪਾਂ ਚਾਹ ਪੀਣੀ ਹੈ।
ਇਹਨੇ ਪੀਣੀ ਕੱਪ ਕੱਪ ਚਾਹ ਪੀਆ।
ਕਿਆ ਆਪਾਂ ਚਾਹ ਪੀਣੀ ਦੋਵਾਂ ਨੇ?
ਉਂਗਲ ਖੜੀ ਕਰ ਦੋ।
ਹੂੰ, ਤੇ ਛੇਤੀ ਚਾਹ ਲਿਆਓ, ਛੇਤੀ ਛੇਤੀ। ਕਿਉਂ ਫਤਿਹ? ਚਲੋ ਫਿਰ ਲਿਆਓ, ਫਿਰ ਮੈਂ ਕਰਾਂ ਕੰਮ ਕਰਨਾ ਜ਼ਰੂਰੀ। ਅਲਮਾਰੀ ਬਣਾਈ ਹੈ ਕਾਕੇ ਦੀ ਅੱਜ, ਫਾਈਨਲ ਕਰ ਦੇਣਾ, ਫਾਈਨਲ ਟੱਚ ਅਲਮਾਰੀ।
ਠੀਕ ਠੀਕ ਠੀਕ, ਤੁਸੀਂ ਪੀਣੀ ਚਾਹ?
ਅੱਜ ਅਲਮਾਰੀ ਬਣ ਜਾਣੀ ਆ, ਕੱਪੜੇ ਕੱਪੜੇ ਰੱਖਣੇ ਵਿੱਚ, ਕੱਪੜੇ ਕੱਪੜੇ। ਚਲੋ ਇਹ ਬਾਹਰ ਐਂਟਰਸ, ਮੈਂ ਕਿਹਾ ਇੱਥੇ ਥੋੜ੍ਹਾ ਜੀ ਪਾਣੀ ਪੂਣੀ ਖੜ ਜਾਂਦਾ ਇੱਥੇ ਬੜਾ। ਅੱਗੇ ਵੀ ਪਾਇਆ ਸੀ ਪਰ ਉਹ ਗੱਲ ਬਣੀ ਨਹੀਂ। ਮੈਂ ਹੁਣ ਵੀਰ ਨੂੰ ਆਖਿਆ, ਵੀਰ ਕਹਿੰਦਾ ਪਾ ਦੇਣਾ ਵਧੀਆ ਤਰੀਕੇ ਨਾਲ ਕਰਕੇ। ਵੀ ਕਰਤਾ ਵੀਰ ਨੇ ਲੈਵਲ ਸ਼ੈਵਲ, ਅੰਦਰ ਨੂੰ ਪਾਣੀ ਨਾ ਖੜੂਗਾ ਇੱਥੇ।
ਮੈਂ ਵੀ ਵੀਰ ਹੁਣੀ ਕਰ ਗਏ ਮਾੜਾ ਮੋਟਾ, ਕਹਿੰਦੇ ਬਾਕੀ ਜਰਾ ਫਿਨਿਸ਼ਿੰਗ ਸਵੇਰੇ ਦੇ ਦਾਂਗੇ। ਮੇਰਾ ਹੋ ਗਿਆ ਕਾਫੀ ਤੇ ਆਪਾਂ ਲਾਤਾ ਵੇਖੋ, ਹਾਂ ਪੇਪਰ ਲਾਉਣਾ ਕਰਤਾ ਸ਼ੁਰੂ, ਪੇਪਰ ਲਾਤਾ ਇਹਨੂੰ। ਬਾਕੀ ਉਹ ਦੋ ਪੱਲੇ ਰਹਿ ਗਏ ਆ, ਉਹ ਵੀ ਕਰਕੇ ਅਲਮਾਰੀ ਆਪਾਂ ਅੰਦਰ ਲੈ ਗਏ ਹਾਂ, ਫਿਟਿੰਗ ਕਰੀ ਅੱਜ ਫਿਰ। ਫਿਟਿੰਗ ਹੋਰ ਅੱਧੇ ਘੰਟੇ ਪੌਣੇ ਘੰਟੇ ਤੱਕ ਆਪਾਂ ਫਿਟਿੰਗ ਕਰ ਦੇਣੀ। ਜੁੜੇ ਰਹੋ ਵਲੌਗ ਦੇ ਨਾਲ। ਲੈ ਵੀ ਪੇਪਰ ਲੱਗਣ ਡਿਆ। ਹਾਂਜੀ, ਨਾਲ ਹੈਲਪ ਕਰਾਓ ਹੁਣ ਥੋੜ੍ਹੀ ਬਹੁਤ।
ਤੇ ਇਹ ਮੈਂ ਕਹਿਣ ਲੱਗੀ ਸੀ ਤੁਹਾਨੂੰ, ਹਾਥੀ ਵਾਲਾ ਜਿਹੜਾ ਦੂਜਾ ਉਹ ਨੀ ਲਾਉਣਾ?
ਹੂੰ ਉਹ ਤਾਂ ਬਾਹਰ ਲਾਵਾਂਗੇ ਨਾ, ਇਹ ਅੰਦਰ ਲੱਗਣ ਡਿਆ। ਮੈਂ ਕਿਹਾ ਇਹਨੂੰ ਇਹਨੂੰ ਖਿੱਚਣਾ ਪੈਣਾ ਇਹਦੇ ਥੱਲੇ ਨਾ ਗਮ ਵਾਲੀ, ਇਹ ਹੌਲੀ ਹੌਲੀ ਖਿੱਚ ਕੇ ਨਾ ਫਿਰ ਮੈਂ ਪ੍ਰੈਸ ਕਰੀ ਜਾਣਾ ਇਹਦੇ ਨਾਲ, ਤਾਂ ਤੁਸੀਂ ਥੋੜ੍ਹਾ ਅੱਗੇ ਅੱਗੇ ਖਿੱਚੀ ਜਾਓ ਇਹਨੂੰ। ਡੋਲਿਓ ਖਿੱਚਣਾ ਪੈਣਾ ਇੱਧਰੋਂ। ਉਹ ਲਾਤਾ ਇੱਕ ਪੱਲਾ, ਠੀਕ ਲੱਗਾ?
ਵਧੀਆ।
ਹਾਂ ਚਲੋ।
ਹਨੇਰਾ ਹਨੇਰਾ ਕਾਫੀ ਹੋ ਗਿਆ ਤੇ ਹੁਣ ਇਹ ਲੱਗੇ ਨੇ ਪੇਪਰ ਲਾਉਣ। ਇੱਕ ਪੀਸ ਨੂੰ ਲਾ ਲਿਆ ਹੋਇਆ ਇਹਨਾਂ ਨੇ, ਉਹ ਦੇਖੋ ਪਿਆ, ਹੁਣ ਇੱਧਰ ਲਾਉਂਦੇ ਪਏ ਨੇ। ਮੈਂ ਕਿਹਾ ਇਹਨਾਂ ਨੂੰ ਕਿ ਅੱਜ ਅਲਮਾਰੀ ਰੈਡੀ ਕਰ ਦੋ ਹਰਫਤਿਹ ਦੀ। ਰੋਂਦਾ ਆ ਰੋਜ਼, ਕਹਿੰਦਾ ਪਾਪਾ ਮੇਰੀ ਅਲਮਾਰੀ ਨੀ ਤਿਆਰ ਕਰਦੇ।
ਹੂੰ
ਸੱਚੀ ਮਜ਼ਾਕ ਵਾਲੀ ਗੱਲ ਥੋੜਾ, ਤਾਂ ਹੀ ਉਹ ਜ਼ਿਆਦਾ ਰੋਂਦਾ ਆ। ਤੇ ਇੱਧਰ ਪੱਖਾ ਲਾਇਆ ਨਿੱਕਾ ਜਿਹਾ, ਇਹ ਵੀ ਨੀ ਹਵਾ ਹੁਵਾ ਇਹਦੀ ਨੀ ਆਉਂਦੀ।
ਬੜੀ ਹਵਾ ਵਾ, ਇਹਦੇ ਨਾਲ ਹਵਾ ਆਉਣ ਡਈ, ਹੁਣ ਹਵਾ ਕਿੱਥੋਂ ਆਉਣ ਡਈ? ਇਹਦਾ ਤੇ ਕਹਿਰ ਮਚਾਉਣ ਡਿਆ ਸਾਰਾ। ਸ਼ਾਬਾਸ਼, ਕਾਰੀਗਰ ਬਣ ਗਿਆ ਬੰਦਾ ਕਾਰੀਗਰ। ਚਲੋ ਚਲੋ ਚਲੋ। ਉਹ ਦੋ ਆਪਾਂ ਲਾਤੇ ਪੀਸ, ਇਹ ਅੰਦਰ ਦੇ ਅਜੇ ਲੱਗਣ ਡੇ ਪ੍ਰਿੰਟ, ਇਹ ਫਰੰਟ ਤੇ ਲੱਗਣੇ ਅਜੇ। ਹੁਣੇ ਥੱਕ ਗਏ ਜੇ। ਚਲੋ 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 ਚਲੋ, ਫੜੋ, ਚਲੋ ਮਿੰਟ ਮਾਰੋ ਮਿੰਟ ਬਸ, ਆਰਾਮ ਨਾਲ ਆਰਾਮ ਨਾਲ।
ਹਾਂ।
ਲੈ ਵੀ ਆ ਗਈ ਜਾਚ, ਹੁਣ ਤੈਨੂੰ ਨਾਲ ਖੜਿਆ ਕਰਨਾ ਵਾਲ ਪੇਪਰ ਲਾਉਣ ਵਾਸਤੇ। ਕਿਉਂ ਵੀ ਜਿਹੜੀ ਦਿਹਾੜੀ ਬਾਹਰ ਦੇਈਦੀ ਆ, ਆਪਣੇ ਬੰਦੇ ਨੂੰ ਜਾਊਗੀ ਦਿਹਾੜੀ। ਹੈਂ ਖਿੱਚੀ ਆ ਖਿੱਚੀ ਆ। ਦੂਜੇ ਨੂੰ ਵਧੀਆ ਲੱਗਾ ਵਾ।
ਇਹ ਪ੍ਰਿੰਟ ਹੈਗਾ ਜੀ ਗਮ ਵਾਲਾ, ਮਤਲਬ ਇਹਦੇ ਬੈਕ ਸਾਈਡ ਗਮ ਹੁੰਦੀ ਹੁੰਦੀ ਹੈ। ਤੇ ਇਹ ਆਪਾਂ ਆਨਲਾਈਨ ਕੀਤਾ ਸੀ, ਆਨਲਾਈਨ ਮੰਗਾਇਆ ਵੈਸੇ ਆਪਾਂ, ਆਨਲਾਈਨ ਆਰਡਰ ਕੀਤਾ ਸੀ ਇਹ। ਕਿਉਂਕਿ ਜੇ ਦੂਜਾ ਆਪਾਂ ਲਾਉਂਦੇ ਹਾਂ ਤਾਂ ਪੇਪਰ ਵਾਲਾ ਉਹ ਥੋੜ੍ਹਾ ਮਹਿੰਗਾ ਪੈਣ ਡਿਆ ਸੀ, ਇਹ ਥੋੜ੍ਹਾ ਸਸਤਾ ਮਿਲ ਗਿਆ ਆਪਾਂ ਨੂੰ। ਤੇ ਮਾਈਕਾ ਥੋੜ੍ਹਾ ਮਹਿੰਗਾ ਪੈਣਾ ਸੀ, ਤੇ ਮੈਂ ਕਿਹਾ ਕੱਲ੍ਹ ਨੂੰ ਜਦੋਂ ਚੇਂਜ ਕਰਾਂਗੇ ਥੋੜ੍ਹਾ ਬਹੁਤ ਤੇ ਫਿਰ ਉਸ ਹਿਸਾਬ ਨਾਲ ਫਿਰ। ਚਲੋ ਆਰਾਮ ਨਾਲ। ਆ ਲੈ ਬਣ ਗਿਆ ਬੰਦਾ ਕਾਰੀਗਰ ਸਾਡਾ ਕਿ। ਚਲੋ ਜੀ, ਇਹ ਤੁਹਾਨੂੰ ਦੱਸਿਆ ਸੀ ਮੈਂ, ਮਤਲਬ ਇਹ ਪ੍ਰਿੰਟ ਹੁੰਦਾ ਤਿੰਨ ਤਿੰਨ ਫੁੱਟ ਚੌੜਾ ਤੇ ਹਾਈਟ ਹੁੰਦੀ ਇਹਦੀ ਚੁਰਾਸੀ ਇੰਚੀ, ਚੁਰਾਸੀ ਇੰਚੀ ਇਹਦੀ ਹਾਈਟ ਹੁੰਦੀ ਆ ਤੇ ਚੌੜਾ ਆਪਾਂ ਨੂੰ ਮਿਲਦਾ ਉਨਤਾਲੀ ਇੰਚੀ ਵੀ ਹੁੰਦਾ ਵਾ। ਇਹ ਆਪਾਂ ਨੂੰ ਮਿਲਿਆ ਤਿੰਨ ਫੁੱਟ। ਦੋ ਆਪਾਂ ਤਿੰਨ ਫੁੱਟ ਦੇ ਮੰਗਾਏ ਇਹਦੇ ਨਾਲ ਦੇ ਤੇ ਇੱਕ ਮੰਗਾਇਆ ਫਰੰਟ ਵਾਲਾ। ਉਹ ਫਰੰਟ ਵਾਲਾ ਕਿਹੜਾ ਡਿਜ਼ਾਈਨ ਉਹ ਤੁਹਾਨੂੰ ਦੱਸਦੇ ਹਾਂ ਥੋੜ੍ਹਾ ਰੁਕ ਕੇ, ਪਹਿਲਾਂ ਆਹ ਆਪਾਂ ਫਿਕਸ ਕਰ ਲਈਏ। ਇਸ ਕਲਰ ਦੇ ਆਪਾਂ ਦੋ ਮੰਗਾਏ ਆ, ਪਰ ਉਹਨਾਂ ਵਿੱਚ ਥੋੜ੍ਹੀ ਗਲਤੀ ਹੋ ਗਈ ਕਿਉਂਕਿ ਇੱਕ ਮੈਟ ਵਿੱਚ ਆ ਗਿਆ ਉਹਨਾਂ ਦੇ, ਇੱਕ ਗਲੋਸੀ 'ਚ ਆਇਆ। ਆਹ ਮੈਟ ਦੇ ਵਿੱਚ ਵਾ ਨਾ, ਚਮਕ ਇਹਦੀ ਘੱਟ ਵਾ, ਇਹ ਗਲੋਸੀ 'ਚ ਆਇਆ ਉਹ ਦੂਜਾ ਉਹ। ਹਾਂਜੀ ਮਿਸਤਰੀ ਸਾਹਿਬ, ਟਾਈਮ ਹੋ ਚੁੱਕਾ ਸਾਢੇ ਨੌ ਦਾ ਰਾਤ। ਚਲੋ ਲੈ ਵੀ ਪੇਪਰ ਤੇ ਆਪਾਂ ਬੈਗ ਦਾ ਲਾਤਾ ਸਾਰਾ ਹੀ ਤੇ ਹੁਣ ਕਬਜੇ ਲਾ ਦਈਏ। ਲੈ ਵੀ ਅੱਧਾ ਕੰਮ ਤੇ ਮਿਸਤਰੀ ਸਾਹਿਬ ਕਰਨ ਡਏ ਆ। ਪੇਜ ਵੀ ਲਾਓ ਫੜ ਕੇ।
ਆਹ ਦੋ ਦੋ ਲਾਉਣੇ।
ਹੂੰ ਨਹੀਂ ਸਹੀ, ਇੱਕ ਲਾ ਦਈਏ। ਫਿਰ ਕਬਜੇ ਕੱਸ ਦਈਏ ਨਾ ਪੱਲਿਆਂ ਨੂੰ ਹੁਣ, ਫਿਰ ਅੰਦਰ ਜਾ ਕੇ ਪੱਲਿਆਂ ਦੀ ਸੈਟਿੰਗ ਕਰ ਦਿੰਦੇ ਹਾਂ, ਹੈਂਡਲ ਲਾ ਦਿੰਦੇ ਹਾਂ ਤੇ ਬਾਹਰ ਦਾ ਫਰੰਟ ਦਾ ਲਾ ਦਿੰਦੇ ਹਾਂ ਪੇਪਰ। ਤੇ ਦੇਖਿਓ ਕਿਵੇਂ ਦੀ ਲੱਗੀ ਅਲਮਾਰੀ ਤੁਹਾਨੂੰ।
ਡੱਡੂ ਕਬਜੇ।
ਡੱਡੂ ਕਬਜੇ ਕਹਿੰਦੇ ਨੇ
ਹਾਂਜੀ, ਇਹਨੂੰ ਵੀ ਕਬਜੇ ਲਾਉਣ ਲੱਗੇ, ਇਹ ਕੀ ਹਿਸਾਬ ਆ ਇਹਨੂੰ?
ਇਹਨੂੰ। ਕਬਜ਼ਿਆਂ ਸਿਰ ਤੇ ਖਲਾਉਣਾ ਹੈ।
ਇਹ ਤੇ ਚਾਰ ਚਾਰ ਲਾਉਣ ਡੇ।
ਹੈਂ,
ਚਾਰ ਚਾਰ ਇਹ ਕਿ ਲਾਉਣ ਡੇ?
ਕਬਜੇ ਪੱਲੇ ਭਾਰੇ ਆ ਨਾ, ਡਿੱਗ ਨਾ ਪੈਣ ਉੱਪਰ।
ਦੇਖਣਾ ਪੈਣਾ। ਠੀਕ ਆ, ਥੋੜੀ ਬਹੁਤ ਜਾਚ ਮੈਨੂੰ ਆ ਗਈ ਵੈਸੇ ਵੇਖ ਕੇ।
ਹੈਂ, ਜਦੋਂ ਅੱਗੇ ਦੱਸਿਆ ਕਿ ਇਹਦੇ ਨਾਲ ਦੇ ਆਪਾਂ ਪੇਪਰ ਉਹ ਜਿਵੇਂ ਪੱਲਿਆਂ ਨੂੰ ਪੇਪਰ ਲਾਏ ਆ ਨਾ ਜਿਹੜੇ ਹਨਾ, ਇਹ ਨਾਲ ਦੇ ਆਪਾਂ ਦੋ ਪੀਸ ਮੰਗਾਏ, ਇੱਕ ਇਹਨੂੰ ਲੱਗ ਗਿਆ ਪੱਲਿਆਂ ਨੂੰ ਤੇ ਇੱਕ ਆਹ ਗਿਆ। ਇਹ ਜਦੋਂ ਲਿਆਂਦਾ ਸੀ ਨਾ, ਉਹਨਾਂ ਨੇ ਭੁੰਗ ਜੇ ਪਾਤੇ ਜਿਹੜਾ ਵੀ ਦੇਣ ਆਇਆ ਸੀ ਨਾ ਉਹਨਾਂ ਨੂੰ, ਪੈਪ ਜਿਹਦੇ ਵਿੱਚ ਸੀ, ਜਿਹਦੇ ਰੋਲ ਟੁੱਟ ਗਿਆ ਸੈਂਟਰ ਚੋਂ, ਮਤਲਬ ਦੋ ਪੀਸ ਹੋ ਗਏ ਸੀ ਉਹਦੇ, ਭੁੰਗ ਜਿਹਾ ਪੈ ਗਿਆ ਤਾਂ ਕਰਕੇ ਖਰਾਬ ਹੋ ਗਿਆ ਥੋੜ੍ਹਾ। ਇੱਕ ਇੱਧਰਲੀ ਸਾਈਡ 'ਤੇ ਲਾ ਦਿੰਦੇ ਹਾਂ, ਇੱਕ ਪਰਲੀ ਸਾਈਡ 'ਤੇ ਲਾ ਦਿੰਦੇ ਹਾਂ। ਤੇ ਹੁਣ ਸੋਚਿਆ ਵਾ ਕਿ ਇਹਦੇ ਵਿੱਚ ਆਪਾਂ ਫਿਕਸ ਕਰਨ ਦਾ ਇਰਾਦਾ ਵਾ, ਬਾਕੀ ਦੇਖਦੇ ਆ ਕਿੱਥੇ ਪੋਜੀਸ਼ਨ ਆਉਂਦੀ ਇਹਦੀ ਸੈੱਟ। ਵੈਸੇ ਪਰਲੇ ਕਮਰੇ ਦੇ ਵਿੱਚ ਬਾਅਦ 'ਚ ਰੱਖਾਂਗੇ, ਕਿਉਂਕਿ ਉਹ 'ਚ ਬੈੱਡ ਬੁੱਡ ਰੱਖਣਾ ਵਾ, ਤੇ ਤਾਂ ਕਰਕੇ ਆਪਾਂ ਉੱਧਰ ਅਲਮਾਰੀ 'ਚ ਨਹੀਂ ਰੱਖਣੀ, ਕਿਉਂਕਿ ਉਹਨੂੰ ਆਪਾਂ ਅੱਜ ਫਿਲਹਾਲ ਇੱਥੇ ਰੱਖ ਦਿੰਦੇ ਹਾਂ ਤੇ ਬਾਅਦ 'ਚੋਂ ਬੈੱਡ ਬੁੱਡ ਬਣਾ ਕੇ ਫਿਰ ਉੱਧਰ ਫਿਕਸ ਕਰ ਦਾਂਗੇ। ਫਿਲਹਾਲ ਆਹ ਲਾਈਏ, ਤਿਆਰੀ ਸ਼ਿਆਰੀ ਕਰੀਏ ਇਹਦੀ। ਟਾਈਮ ਬਹੁਤ ਹੋ ਗਿਆ, ਦਸ ਵੱਜ ਚੁੱਕੇ ਆ ਰਾਤ ਦੇ। ਤੇ ਇਹ ਕਟਿੰਗ ਕਰਕੇ ਦੋਵਾਂ ਪੀਸ, ਇਹ ਹੈਗਾ ਤਿੰਨ ਫੁੱਟ ਦਾ ਤੇ ਆਹ ਸੋਲਾਂ ਸੋਲਾਂ ਇੰਚੀ ਉੱਧਰ ਸਾਈਡ ਲੱਗ ਜਾਣਾ, ਉੱਧਰ ਤੇ ਇੱਧਰ ਲਾ ਦਈਏ। ਜਾਂ ਫਰੰਟ ਵਾਲਾ ਲੱਗਣਾ ਨਾ, ਉਹ ਅਜੇ ਬਾਕੀ ਹੈ। ਉਹਦਾ ਡਿਜ਼ਾਈਨ ਅਜੇ ਉਹ ਪਿਆ, ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ ਉਹਦਾ ਡਿਜ਼ਾਈਨ ਕਿਵੇਂ ਦਾ ਉਹ। ਪਹਿਲਾਂ ਇਹਦਾ ਕੰਮ ਕਰ ਦਈਏ। ਇਹ ਥੋੜ੍ਹਾ ਗਲੋਸੀ 'ਚ ਆ ਗਿਆ ਤੇ ਉਹ ਜਿਹੜਾ ਲਾਇਆ ਉਹ ਥੋੜ੍ਹਾ ਮੈਟ ਦੇ ਵਿੱਚ ਵਾ। ਚਲੋ ਕੋਈ ਗੱਲ ਨਹੀਂ, ਫੁੱਲ ਡਿਜ਼ਾਈਨ ਦਾ ਇੱਦਾਂ ਦਾ ਵਾ ਵੈਸੇ। ਮਤਲਬ ਕਹਿ ਦਿੰਦੇ ਆ ਕਿ ਮਤਲਬ ਔਨਲਾਈਨ ਚੀਜ਼ ਇਹ ਉਨਤਾਲੀ ਇੰਚੀ ਨਹੀਂ ਹੈਗਾ, ਇਹ ਤਿੰਨ ਫੁੱਟ ਵਾ। ਮੈਂ ਉਨਤਾਲੀ ਇੰਚੀ ਦੇ ਹਿਸਾਬ ਨਾਲ ਔਨਲਾਈਨ ਕੀਤਾ ਸੀ ਔਡਰ, ਪਰ ਇਹ ਘੱਟ ਨਿਕਲ ਆਇਆ। ਤੇ ਇਹਦੇ ਵਿੱਚ ਹੈਗਾ ਆਪਣਾ ਜਿਹੜਾ ਫਰੰਟ ਦਾ ਲਾਉਣਾ ਨਾ ਆਪਾਂ ਪੇਪਰ, ਉਹ ਵਾ ਇਹਦੇ ਵਿੱਚ। ਤੁਹਾਨੂੰ ਦਿਖਾਉਂਦੇ ਓਪਨ ਕਰਕੇ। ਆਹ ਡਿਜ਼ਾਈਨ ਵਾ ਇਹਦਾ। ਪਹਿਲਾਂ ਮੈਂ ਖੋਲ੍ਹਣਾ ਚੰਗੀ ਤਰ੍ਹਾਂ, ਫਿਰ ਤੁਹਾਨੂੰ ਦਿਖਾਉਂਦਾ ਇਹਨੂੰ। ਇੱਕ ਵਾਰ ਰੁਕ ਜਾਓ, ਮੈਂ ਖੋਲ੍ਹ ਕੇ ਨਾ ਤੁਹਾਨੂੰ ਵਿਛਾ ਕੇ ਫਿਰ ਦੱਸਦਾ। ਤੇ ਆਹ ਡਿਜ਼ਾਈਨ ਨਿਕਲਿਆ ਤੇ ਇਹਨੂੰ ਆਪਾਂ ਕਟਿੰਗ ਕਰਕੇ ਪੇਸਟ ਕਰਦੇ ਹਾਂ ਪੱਲਿਆਂ ਦੇ ਉੱਤੇ। ਪਹਿਲਾਂ ਆਪਾਂ ਉਹ ਕਰੀਏ ਪੇਸਟ, ਫਿਰ ਬਾਅਦ 'ਚ ਇਹਨੂੰ ਕਰਾਂਗੇ। ਤੇ ਪਹਿਲਾਂ ਤੇ ਰੋਟੀ ਖਾ ਲਈਏ, ਫਿਰ ਕਰਦੇ ਹਾਂ ਫਿਰ। ਹੈਂ ਕਿਰਨ, ਉਹ ਡਿਜ਼ਾਈਨ ਵੈਸੇ ਸੋਹਣਾ ਲੱਗਾ ਵੈਸੇ, ਪਰ ਉਹ ਵੀ ਘੱਟ ਨਿਕਲਿਆ ਸਾਈਜ਼। ਉਹ ਵੀ ਹੈਗਾ ਸੀ ਉਨਤਾਲੀ ਇੰਚ ਆਰਡਰ ਕੀਤਾ ਸੀ, ਉਹ ਤਿੰਨ ਫੁੱਟ ਨਿਕਲ ਆਇਆ ਉਹ ਵੀ। ਚਲੋ ਕੋਈ ਗੱਲ ਨਹੀਂ, ਹੁਣ ਥੋੜ੍ਹਾ ਬਹੁਤ ਐਡਜਸਟੇਬਲ ਕਰਕੇ ਤੇ ਲਾ ਲੂ ਦਿੰਦੇ ਹਾਂ, ਜਿੱਦਾਂ ਵੀ ਸੈਟਿੰਗ ਆਉਂਦੀ ਇਹਦੀ। ਤੇ ਆਹ ਝੂਲਾ ਤੁਸੀਂ ਪੁੱਛਦੇ ਸੀ ਕਿੰਨੇ ਦਾ ਆਇਆ ਝੂਲਾ, ਤੇ ਇਹ ਝੂਲਾ ਆਪਣਾ ਹੈਗਾ ਵਾ ਕੋਈ ਬਤਾਲੀ ਕੁ ਸੌ ਦਾ ਲਿਆਂਦਾ ਸੀ। ਫਰਿੱਲ ਫੁੱਲ ਜਿਹੀ ਲੱਗਦੀ ਆ, ਬੜਾ ਵਧੀਆ ਜਾਲੀ ਜਿਹੀ ਦੀ ਘੁੰਮ ਘੁੰਮ ਕੇ ਵਧੀਆ ਬਣ ਜਾਂਦਾ ਸਿਸਟਮ ਜਿਹਾ। ਬਸ ਇੱਕ ਭਾਲੂ ਜਿਹਾ ਲੱਗਾ। ਹਾਂਜੀ, ਮੈਂ ਕਹਿੰਦਾ ਰੋਟੀ ਰਾਟੀ ਖਾ ਲਈਏ ਫਿਰ ਉਹ।
ਆਹ ਵਾਲੀ ਸ਼ੀਟ ਜਿਹੜੀ ਆ ਬਹੁਤ ਪਿਆਰੀ ਪੇਪਰ ਹੀ, ਇਹ ਤੇ ਐਲੀਫੈਂਟ ਬਣਿਆ ਹੋਇਆ ਬਹੁਤ ਪਿਆਰਾ ਤੇ ਉੱਪਰ ਉਹ ਕਾਰਟੂਨ ਜਿਹਾ ਬਣਿਆ ਹੋਇਆ ਹੈ। ਕਹਿੰਦੀ ਹੁੰਦੀ ਕਾਰਟੂਨ, ਐਲੀਫੈਂਟ ਦਾ ਚੇਤਾ ਆ ਗਿਆ। ਇਹ ਬਹੁਤ ਪਿਆਰਾ ਪੇਪਰ ਹੈ, ਆਨਲਾਈਨ ਅਸੀਂ ਮੰਗਾਇਆ ਸੀ।
ਹਾਂਜੀ, ਬਸ ਕਰੋ।
ਦੋਵਾਂ ਸਾਈਡਾਂ ਨੂੰ ਲਾਤਾ, ਇੱਧਰ ਪੇਪਰ ਲੱਗ ਗਿਆ ਤੇ ਇੱਧਰਲੀ ਸਾਈਡ ਵੀ ਲੱਗ ਗਿਆ। ਕਰੋ ਚੈੱਕ ਕਿਵੇਂ ਦਾ ਲੱਗਾ। ਤੇ ਹੁਣ ਇਹਨਾਂ ਦੇ ਪੱਲੇ ਚੜ੍ਹਨ ਲੱਗੇ ਆ, ਪੱਲੇ ਚਾੜ ਕੇ ਤੇ ਫਰੰਟ ਤੇ ਮਾਈਕ, ਫਰੰਟ ਤੇ ਆਹ ਲਾਉਣਾ ਆਪਾਂ ਹੁਣ। ਇਹਦੇ ਪਹਿਲਾਂ ਫਸਟ ਪੱਲੇ ਚਾੜੀਏ ਤੇ ਤਿੰਨ ਪੱਲੇ ਨੇ, ਆਹ ਲਿਫਟ ਆਪਾਂ ਉੱਪਰ ਵਾਲਾ, ਦੋ ਖੁੱਲਣ ਵਾਲੇ ਲੰਮੇ ਪੱਲੇ ਨੇ। ਹਾਂਜੀ ਹੈਲਪਰ ਸਾਹਿਬ, ਨੀਂਦ ਨਹੀਂ ਆਉਣ ਡਈ?
ਹੁਣ ਦਰਵਾਜ਼ੇ ਲਾਉਂਦੇ ਪਏ ਨੇ ਅਲਮਾਰੀ ਦੇ।
ਲੈ ਬੈਠ ਲਿਆਓ,
ਲਿਆ ਕਿਹੜੀ ਸਕਿੱਲ
ਉਹਦਾ ਬੇਸ ਬਣਾ ਲਓ।
ਲਓ, ਆ ਲੈ ਫੜ।
ਅਲਮੀਰਾ ਦੇ ਪੱਲੇ ਆਪਾਂ ਚਾੜਤੇ, ਦੋ ਆਹ ਨੇ ਪੱਲੇ, ਉੱਪਰ ਇੱਕ ਲਿਫਟ ਪਤਾ ਉਹਨੂੰ ਖੁੱਲਣ ਵਾਲਾ। ਤੇ ਹੁਣ ਵਾਰੀ ਆਉਂਦੀ ਹੈ ਇਹਦੀ। ਚਲੋ ਹੈਲਪਰ ਸਾਹਿਬ ਆਓ ਫਿਰ। ਹੈਲਪਰ ਸਾਹਿਬ ਥੱਕ ਜਾਂਦੇ ਹਨ ਛੇਤੀ।
ਇਹ ਪੇਪਰ ਇੱਕੋ ਹੀ ਆ, ਉਹ ਪੇਪਰ ਇੱਕੋ ਹੀ ਹਾਥੀ।
ਹੈਂ, ਇੱਕੋ ਹੱਥ ਹੀ
ਇਹਨਾਂ ਨੇ ਕੀ ਕੀਤਾ ਆ, ਵੇਖੋ ਹਾਥੀ ਦੀਆਂ ਨੇ ਪੈਰ ਹੀ ਵੱਢ ਸੁੱਟੇ, ਮੈਨੂੰ ਬਹੁਤ ਦੁੱਖ ਲੱਗਾ। ਇਹ ਹੁਣ ਜੋੜ ਪਾ ਕੇ ਲੱਗ ਜਾਣਗੇ ਲੱਤਾਂ ਦੇ ਬਰਾਬਰ ਹੀ।
ਲੱਗ ਜਾਣਾ।
ਕੁਛ ਨੀ ਹਾਲ।
ਜਿਹੜਾ ਤੂੰ ਹਾਥੀ ਵੇਖਣ ਦੇ ਉੱਤੇ ਚਿੜੀ ਕੱਟੀ ਜਾਣੀ
ਆਂਦੇ ਚਿੜੀ ਕੱਟੀ ਜਾਣੀ ਤੇ ਚਿੜੀ ਨਾ ਆਉਂਦੀ।
ਆ। ਆ ਹਾਥੀ ਦੇ ਪੈਰ ਇਹ ਲੱਗ ਜਾਣੇ ਆ, ਇਹ ਆ ਦੇਖ ਲੱਗ ਗਿਆ, ਹੋ ਗਿਆ ਨਾ ਬਰਾਬਰ?
ਲੈ
ਨਹੀਂ, ਆ ਵੇ ਹੁਣ ਕਿ ਬਰਾਬਰ ਹਾਥੀ ਦੇ ਪੈਰ।
ਹਾਂ, ਸਹੀ ਗੱਲ। ਨਹੀਂ, ਮੈਂ ਤੇ ਏਦਾਂ ਕਹਿਣ ਡਈ ਸੀ, ਪਤਾ ਕਿੱਦਾਂ ਕਹਿਣ ਡਈ ਤੁਹਾਨੂੰ ਸਲਾਹ ਇਹ ਆ ਇਹ ਨਹੀਂ, ਇਹਨੂੰ ਤਾਂ ਕਰੋ।
ਬਸ ਠੀਕ ਹੈ, ਇੱਥੇ ਆਉਣੇ ਨਹੀਂ ਪੈਰ ਆ, ਜੋੜ ਭੜਾ ਲੱਗਣਾ ਕਿਹਨੇ ਕਹਿਣਾ ਵੀ ਕੰਮ ਚੱਲ ਰਿਹਾ ਦੂਰੋਂ ਦੂਰ ਹੈ। ਹਾਂਜੀ ਪਿਆਰਿਓ, ਹਾਥੀ ਦੇ ਪੈਰ ਨੂੰ ਥੋੜੇ ਜਿਹੇ ਕੱਟੇ ਗਏ ਇੱਥੋਂ ਤੇ ਕਹਿੰਦੇ ਕਹਿੰਦੀ ਲੈ ਹਾਥੀ ਦੇ ਪੈਰ ਕੱਟਤੇ। ਬਸ ਅੱਧਾ ਘੰਟਾ ਰੁਕ ਜਾਓ, ਫਿਰ ਤੁਹਾਨੂੰ ਦਿਖਾਉਂਦੇ ਆ ਪੂਰੀ ਅਲਮਾਰੀ। ਬੜੀ ਮਿਹਨਤ ਲਾਈ ਮੈਂ ਤੇ ਕਰਨ ਨੇ ਅੱਜ, ਹਨਾ ਵੀ?
ਸਹੀ ਬਾਤ ਬੋਲੀ।
ਚਲੋ ਫਿਰ ਆ ਕਰ ਦਈਏ ਫਾਈਨਲ, ਫਿਰ ਤੁਹਾਨੂੰ ਮਿਲਦੇ ਆ ਬਸ ਅੱਧੇ ਘੰਟੇ ਤੱਕ। ਪੱਲਾ ਵੀ ਕਰਤਾ ਫਿੱਟ, ਕਰੋ ਚੈੱਕ ਅਲਮਾਰੀ।
ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਅਲਮਾਰੀ ਤੁਹਾਨੂੰ ਕਿਵੇਂ ਦੀ ਲੱਗੀ। ਆਪਣੀ ਰਾਏ ਕਮੈਂਟਾਂ ਜ਼ਰੂਰ ਦਿਓ, ਠੀਕ ਜੇ। ਉਸਤਾਦ ਜੀ ਨੇ ਬਣਾਈ ਨਾਲ ਅਲਮਾਰੀ, ਕਿਉਂ ਜੀ? ਬੜਾ ਟਾਈਮ ਲਾਇਆ।
ਬਹੁਤ ਵਧੀਆ।
ਧੰਨਵਾਦ, thank you.
Thanks.
ਫਿਰ ਤੇ ਟਾਈਮ ਹੋ ਚੁੱਕਾ ਸਾਢੇ ਸਾਢੇ ਬਾਰਾਂ, ਨਹੀਂ ਨਹੀਂ, ਸਾਢੇ ਬਾਰਾਂ ਨਹੀਂ, ਟਾਈਮ ਸਵਾ ਇੱਕ ਦਾ ਹੋ ਗਿਆ ਜੀ ਰਾਤ ਦਾ। ਇੱਕ ਵਜੇ ਕੀਤੀ ਆਪਾਂ ਅਲਮਾਰੀ ਕੰਪਲੀਟ। ਕਿਰਨ ਸਵੇਰ ਦਾ ਕਹਿਣ ਡਈ ਅਲਮਾਰੀ ਨਹੀਂ, ਅਲਮਾਰੀ ਨਹੀਂ। ਸਾਡੀ ਲੜਾਈ ਵੀ ਇੱਕ ਦੋ ਵਾਰੀ ਹੋ ਗਈ ਅਲਮਾਰੀ ਨੂੰ ਲੈ ਕੇ। ਬਾਕੀ ਆ ਪੱਲੇ ਪੁੱਲੇ ਥੋੜ੍ਹੇ ਸੈੱਟ ਕਰਨ ਵਾਲੇ ਤਾਂ ਨੂੰ ਇਹ ਕਰ ਦਾਂਗੇ ਆਪਾਂ। ਦੋ ਹੈਂਡਲ ਲਾਉਣੇ ਇੱਧਰ, ਇੱਕ ਇੱਥੇ ਲਾਉਣਾ, ਲਿਫਟ ਅਪ ਲਾਵਾਂਗੇ ਤਾਂ ਨੂੰ ਖੁੱਲ੍ਹਣ ਵਾਲਾ ਜਿਹਾ ਆਰਾਮ ਨਾਲ ਖੁੱਲ੍ਹ ਜੇ ਇੱਦਾਂ ਤਾਂ ਨੂੰ। ਉਹ ਸਵੇਰੇ ਫਿੱਟ ਕਰਾਂਗੇ ਹੁਣ। ਕਮੈਂਟਾਂ 'ਚ ਰਾਏ ਦਿਓ ਕਿੱਦਾਂ ਦੀ ਅਲਮਾਰੀ ਲੱਗੀ। ਤੇ ਇਹ ਆਪਾਂ ਤੁਹਾਨੂੰ ਦੱਸ ਦਈਏ ਕਿ ਆ ਜਿਹੜਾ ਔਨਲਾਈਨ ਆਪਾਂ ਮੰਗਾਇਆ ਸੀ ਨਾ ਪੇਪਰ, ਇਹ ਸਾਢੇ ਛੇ ਸੌ ਦਾ ਸੀ। ਆਹ ਜਿਹੜਾ ਪ੍ਰਿੰਟ ਜਿਹੜਾ ਆਇਆ ਨਾ, ਸਾਢੇ ਛੇ ਸੌ ਦਾ ਇੱਕ ਪੀਸ ਆਇਆ ਏ। ਤੇ ਬਾਕੀ ਇੱਕ ਅੰਦਰ ਵਾਲਾ ਆਇਆ ਜਿਹੜੇ ਆਹ ਸਾਈਡਾਂ ਨੂੰ ਲਾਇਆ, ਇਹ ਸਾਢੇ ਚਾਰ ਸੌ ਦਾ ਆਇਆ ਸੀ ਬਸ। ਤੇ ਜੇ ਸਨਮਾਇਕਾ ਲਾਉਂਦੇ ਉਹਦਾ ਵੀ ਇੰਨਾ ਖਰਚਾ ਚੜ੍ਹ ਜਾਣਾ ਸੀ, ਪਰ ਇਹ ਚੀਜ਼ ਥੋੜ੍ਹੀ ਵਧੀਆ ਬੱਚਿਆਂ ਦੇ ਹਿਸਾਬ ਨਾਲ ਨਾ, ਥੋੜ੍ਹੀ ਕਲਰਫੁੱਲ ਜੀ, ਥੋੜ੍ਹੀ ਸੋਹਣੀ ਲੱਗਦੀ ਹੈ। ਤੇ ਬਾਕੀ ਉਹ ਰੈਡੀਮੇਡ ਵੀ ਮਿਲਦੀ, ਪਰ ਰੈਡੀਮੇਡ ਉਹੋ ਜਿਹੀ ਗੱਲਬਾਤ ਨਹੀਂ ਬਣਦੀ ਜਿਹੜੀ ਬੰਦਾ ਘਰੇ ਚੀਜ਼ ਬਣਾ ਲੈਂਦਾ ਨਾ। ਫਿਰ ਮਿਲਦੇ ਹਾਂ ਨੈਕਸਟ ਵਲੌਗ 'ਚ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਸਾਨੂੰ ਫੇਸਬੁੱਕ ਤੇ ਸਨੈਪਚੈਟ ਤੇ ਜ਼ਰੂਰ ਐਡ ਕਰੋ। ਮਿਲਦੇ ਹਾਂ next vlog 'ਚ। Bye, good night, ਰੱਬ ਰਾਖਾ। ਮੋਰਨਿੰਗ ਟਾਈਮ ਮਿਲਦੇ ਹਾਂ ਸਾਢੇ ਸੱਤ ਵਜੇ।